ਅੱਜ ਉਹ ਪਲ ਯਾਦ ਕਰਾਵਾਂਗੇ ਜਦੋਂ ਕਿਸੇ ਵੀ ਅਧਿਆਪਕ ਦੀ ਵਿਦਾਇਗੀ ਪਾਰਟੀ ਹੋਵੇ ਤੇ ਉਹ ਪਲ ਉਹ ਬੱਚੇ ਕਦੇ ਨਹੀਂ ਭੁੱਲਦੇ ਹੁੰਦੇ ਜਿਨ੍ਹਾਂ ਨੂੰ ਉਹਨਾਂ ਨੇ ਪੜ੍ਹਾਇਆ ਹੁੰਦਾ ਹੈ। ਪਰ ਸਰਦਾਰ ਕੇਸਰ ਸਿੰਘ ਸੰਧੂ ਇੱਕ ਡੀਪੀ ਸਰਕਾਰੀ ਸੈਕੰਡਰੀ ਸਕੂਲ ਮਲਕਾਣਾ ਦੀ ਗੱਲ ਕਰਨ ਲੱਗੇ ਆਂ। ਸਰਦਾਰ ਕੇਸਰ ਸਿੰਘ ਸੰਧੂ ਡੀਪੀ ਦੀ ਅੱਜ ਵਿਦਾਇਗੀ ਪਾਰਟੀ ਤੇ ਸਨਮਾਨ ਸਮਾਰੋਹ ਹੋਇਆ ਹੈ। ਉਹ ਅਧਿਆਪਕ ਜਿਹਨੇ ਸਰਕਾਰੀ ਸੈਕੰਡਰੀ ਸਕੂਲ ਮਲਕਾਣਾ ਦੇ ਉਹ ਬੱਚਿਆਂ ਨੂੰ ਇੰਨੀ ਮਿਹਨਤ ਕਰਵਾਈ, ਜਿਨ੍ਹਾਂ ਦੀ ਮਿਹਨਤ ਕਰਵਾਏ ਹੋਏ ਬੱਚੇ ਅੱਜ ਬਲਾਕ ਤੱਕ ਨਹੀਂ, ਜ਼ਿਲ੍ਹੇ ਤੱਕ ਨਹੀਂ, ਸਟੇਟ ਤੱਕ ਨਾਮ ਆਪਣੇ ਸਕੂਲ ਦਾ, ਆਪਣੇ ਮਾਪਿਆਂ ਦਾ, ਆਪਣੇ ਪਿੰਡ ਦਾ ਚਮਕਾ ਕੇ ਆਏ। ਤੇ ਉਹ ਬੱਚੇ ਅੱਜ ਬਹੁਤ ਜ਼ਿਆਦੇ ਬੱਚੇ ਆ ਜਿਹੜੇ ਉਹਨਾਂ ਦੇ ਪੜ੍ਹਾਏ ਹੋਏ, ਉਹਨਾਂ ਦੀ ਮਿਹਨਤ ਕਰਵਾਏ ਹੋਏ ਬੱਚੇ ਵੱਖ-ਵੱਖ ਮਹਿਕਮਿਆਂ ਦੇ ਵਿੱਚ ਨੌਕਰੀਆਂ ਤੇ ਵੀ ਬੈਠੇ ਨੇ। ਵਿਦਾਇਗੀ ਪਾਰਟੀ ਤੇ ਸਨਮਾਨ ਸਮਾਰੋਹ ਹੋਇਆ ਸਰਦਾਰ ਕੇਸਰ ਸਿੰਘ ਸੰਧੂ ਦਾ। ਸਰਕਾਰੀ ਸੈਕੰਡਰੀ ਸਕੂਲ ਮਲਕਾਣਾ ਖੜ੍ਹੇ ਆ, ਜਿੱਥੇ ਇਸ ਸਮਾਗਮ ਦੀ ਪ੍ਰਧਾਨਗੀ ਰਾਮਪਾਲ ਸਿੰਘ ਸਰਪੰਚ ਤੇ ਮੁੱਖ ਮਹਿਮਾਨ ਵਜੋਂ ਸ਼੍ਰੀਮਤੀ ਸੈਲੀ ਜਿੰਦਲ ਜੀ ਪਹੁੰਚੇ ਨੇ। ਇਸ ਸਮਾਗਮ ਦੇ ਵਿੱਚ ਬੱਚਿਆਂ ਵੱਲੋਂ ਕਵੀਸ਼ਰੀਆਂ ਬੋਲ ਕੇ ਪੇਸ਼ਕਾਰੀ ਕੀਤੀ ਗਈ। ਉੱਥੇ ਹੀ ਅੰਤ ਦੇ ਵਿੱਚ ਵੱਖ-ਵੱਖ ਦੂਰ ਦੁਰਾਡੇ ਤੋਂ ਆਏ ਅਧਿਆਪਕਾਂ ਤੇ ਰਿਸ਼ਤੇਦਾਰਾਂ ਵੱਲੋਂ ਸਰਦਾਰ ਕੇਸਰ ਸਿੰਘ ਜੀ ਦਾ ਸਨਮਾਨ ਕੀਤਾ ਗਿਆ। ਸੋ ਆਓ ਦਿਖਾਉਣੇ ਆ ਅੱਜ ਦੀ ਰਿਪੋਰਟ ਤਲਵੰਡੀ ਸਾਬੋ।
ਵਾਹ ਜੀ। ਇੱਕ ਮਿੰਟ ਸਰ, ਰੁਕਿਓ ਮੈਡਮ, ਹੱਥ ਨਾਲ। ਹਾਂਜੀ, ਇੱਥੇ ਦੇਖੋ ਸਾਹਮਣੇ। ਸਰ, ਸਾਹਮਣੇ ਦੇਖਿਓ। ਕੱਟ ਦੇ।
ਵਾਹ ਜੀ ਵਾਹ।
ਸਰ, ਤੁਸੀਂ ਪਹਿਲਾਂ ਇੱਕ ਵਾਰ ਫੋਟੋ ਕਰਾ ਲਓ। ਸਾਹਮਣੇ ਖੜ੍ਹ ਕੇ ਨਹੀਂ। ਹਾਂ, ਇੱਥੇ ਦੇਖੋ। ਠੀਕ ਹੈ ਜੀ। ਸਰ, ਤੁਸੀਂ ਜਾਓ।
ਮੈਂ ਮਗਰ।
ਹਾਂ, ਮਗਰੇ ਮਗਰੀ।
ਪਰਮੇਸ਼ਰ ਸਤਿਗੁਰ ਆਪੇ ਕਰਨੇ ਹਾਰਾ, ਆਪੇ ਕਰਨੇ ਹਾਰਾ। ਤੁਧ ਭਾਵੈ ਤਾਂ ਨਾਮ ਜਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸਮਾਗਮ ਦੇ ਕੇਂਦਰ ਬਿੰਦੂ ਸਾਡੇ ਦੋਸਤ ਸਰਦਾਰ ਕੇਸਰ ਸਿੰਘ ਜੀ ਡੀਪੀ, ਜਿਨ੍ਹਾਂ ਦੇ ਸਮਾਗਮ ਦੇ ਵਿੱਚ ਪ੍ਰਧਾਨਗੀ ਕਰ ਰਹੇ ਸਰਦਾਰ ਰਾਮਪਾਲ ਸਿੰਘ ਜੀ ਸਰਪੰਚ ਅਤੇ ਮੁੱਖ ਮਹਿਮਾਨ ਸ਼੍ਰੀਮਤੀ ਸ਼ੈਲੀ ਜਿੰਦਲ ਜੀ, ਹੈਡਮਿਸਟਰੈਸ ਸਰਕਾਰੀ ਹਾਈ ਸਕੂਲ ਘਾਟਵਾਲੀ, ਪਲੱਸ DDO ਸਰਕਾਰੀ ਹਾਈ ਸਕੂਲ ਮਲਕਾਣਾ ਤੇ ਹੋਰ ਸਕੂਲ ਮੈਨੇਜਮੈਂਟ ਕਮੇਟੀ ਦੇ ਚੇਅਰਪਰਸਨ, PTA ਪ੍ਰਧਾਨ, ਸਰਦਾਰ ਕੇਸਰ ਸਿੰਘ ਜੀ ਦੇ ਰਿਸ਼ਤੇਦਾਰ ਸਾਹਿਬਾਨ, ਪਤਵੰਤੇ ਸੱਜਣ, ਵੱਖ-ਵੱਖ ਸਕੂਲਾਂ ਦੇ ਵਿੱਚੋਂ ਪਹੁੰਚੇ ਹੋਏ ਅਧਿਆਪਕ ਸਾਹਿਬਾਨ, ਬੱਚਿਆਂ ਦੇ ਪੇਰੈਂਟਸ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਹਾਲਾਤਾਂ ਦੇ ਵਿੱਚ ਇੱਕ ਸਰਕਾਰੀ ਕਰਮਚਾਰੀ ਦਾ ਪੈਨਸ਼ਨ ਲੈ ਕੇ ਸੇਵਾ ਮੁਕਤ ਹੋਣਾ ਬੜੇ ਹੀ ਮਾਣ ਤੇ ਫਖਰ ਵਾਲੀ ਗੱਲ ਹੈ। ਸੇਵਾ ਮੁਕਤੀ ਇੱਕ ਉਹ ਅਹਿਸਾਸ ਹੈ ਜੋ ਕਿਸੇ ਵਿਅਕਤੀ ਦੇ ਚਿਹਰੇ ਤੇ ਸਾਫ਼ ਝਲਕਦਾ ਹੈ ਕਿ ਉਸਨੇ ਆਪਣੇ ਸਮੇਂ ਕਾਲ ਦੇ ਦੌਰਾਨ, ਆਪਣੀ ਸਰਵਿਸ ਦੇ ਦੌਰਾਨ ਦਿੱਤੇ ਯੋਗਦਾਨ ਉੱਤੇ ਪੂਰਾ ਫਖਰ ਹੁੰਦਾ, ਉਹਨੂੰ ਪੂਰਾ ਮਾਣ ਹੁੰਦਾ ਹੈ। ਤਾਂ ਉਹ ਜਿਹੜਾ ਸਾਡੇ DP ਕੇਸਰ ਸਿੰਘ ਦੇ ਹਿੱਸੇ ਦੇ ਵਿੱਚ ਆਇਆ ਹੈ, ਕਿਉਂਕਿ ਇਹ ਕਿਸੇ ਵੀ ਖੇਤਰ ਦੇ ਵਿੱਚ ਖੇਡਾਂ ਦੇ ਨਾਲ ਜੁੜੇ ਹੋਏ ਹੈ। ਤਾਂ ਅਸੀਂ ਦੇਖਦੇ ਹਾਂ ਗਰਾਊਂਡ ਦੇ ਵਿੱਚ ਇਕੱਠੇ ਹੀ ਜਾਂਦੇ ਸੀ ਟੀਮਾਂ ਲੈ ਕੇ, ਤਾਂ ਜਿਹੜਾ ਇਹਨਾਂ ਦਾ ਫੈਸਲਾ ਹੁੰਦਾ ਸੀ ਉਹ ਇੱਕ ਇਮਾਨਦਾਰ ਸੱਚਾ ਸੁੱਚਾ ਹੁੰਦਾ ਸੀ।
ਦੂਰ ਹਨੇਰੇ ਨੂੰ। ਰਾਮਾਨੰਦ ਨੇ ਰਵਿਦਾਸ ਦਾ ਸ਼ੁੱਧ ਬਣਾਤਾ ਹਿਰਦਾ ਜੀ। ਸਾਰਾ ਕੁਝ ਹੈ ਅੰਦਰ ਤੇਰੇ, ਬਾਹਰ ਭਾਲਦਾ ਫਿਰਦਾ ਜੀ। ਸਾਰਾ ਕੁਝ ਹੈ ਅੰਦਰ ਤੇਰੇ, ਬਾਹਰ ਭਾਲਦਾ ਫਿਰਦਾ ਜੀ। ਰਾਮ ਨਾਮ ਦਾ ਨੁਕਤਾ ਦੱਸ ਕੇ ਜੜਤੀ ਇੱਟ ਬਨੇਰੇ ਨੂੰ। ਸੂਰਜ ਅਤੇ ਅਧਿਆਪਕ ਕਰਦੇ ਵੀਰੋ ਦੂਰ ਹਨੇਰੇ ਨੂੰ। ਸੂਰਜ ਅਤੇ ਅਧਿਆਪਕ ਕਰਦੇ ਵੀਰੋ ਦੂਰ ਹਨੇਰੇ ਨੂੰ।
ਅਧਿਆਪਕ ਦਾ ਦਰਜਾ ਕੀ ਹੈ? ਗੁਰੂ ਗੋਬਿੰਦ ਦੋਉ ਖੜੇ, ਕਾਕੇ ਲਾਗੂ ਪਾਏ, ਬਲਿਹਾਰੀ ਗੁਰੂ ਆਪਣੇ ਗੋਬਿੰਦ ਦਿਓ ਬਤਾਏ। ਵੀ ਇੱਕ ਪਾਸੇ ਤਾਂ ਮੇਰਾ ਗੁਰੂ ਖੜਾ ਗਾ, ਇੱਕ ਪਾਸੇ ਪਰਮਾਤਮਾ ਖੜਾ ਗਾ, ਪਹਿਲਾਂ ਕਿਹਦੇ ਚਰਨੀਂ ਹੱਥ ਲਾਵਾਂ? ਤਾਂ ਉਹ ਸੋਚ ਵਿਚਾਰ ਕਰਕੇ ਕਹਿੰਦੇ ਆ ਵੀ ਮੈਂ ਪਹਿਲਾਂ ਆਪਦੇ ਗੁਰੂ ਦੇ ਹੱਥ ਲਾਉਂਗਾ ਪੈਰੀਂ, ਗੁਰੂ ਦੀ ਕਿਰਪਾ ਨਾਲ ਹੀ ਮੈਨੂੰ ਸਾਰਾ ਕੁਝ ਮਿਲਿਆ ਗਾ। ਇਸੇ ਤਰੀਕੇ ਦੇ ਨਾਲ ਇੱਕ ਬੱਚਾ ਗਾ, ਜਦੋਂ ਉਹ ਆਪਦੇ ਗੁਰੂ ਦੇ ਚਰਨੀਂ ਹੱਥ ਲਾਉਂਦਾ ਗਾ, ਗੁਰੂ ਤੋਂ ਸਿੱਖਿਆ ਗ੍ਰਹਿਣ ਕਰਦਾ ਗਾ, ਤਾਂ ਸਾਰੀ ਉਮਰ ਅਨੇਕਾਂ ਗੁਣ ਉਹਨਾਂ ਤੋਂ ਗ੍ਰਹਿਣ ਕਰਦਾ ਗਾ। ਤੇ ਸਾਡੇ ਕੇਸਰ ਸਿੰਘ ਜੀ ਵੀ ਇਹੋ ਜਿਹੇ ਗੁਰੂ ਆਗੇ ਬੱਚਿਆਂ ਵਾਸਤੇ, ਜਿਨ੍ਹਾਂ ਨੇ ਨਾ ਸਿਰਫ ਖੇਡਾਂ, ਸਿੱਖਿਆ ਤੇ ਪਰਸਨੈਲਿਟੀ ਡਿਵੈਲਪਮੈਂਟ ਦੇ ਵਿੱਚ ਬੱਚਿਆਂ ਦਾ ਯੋਗਦਾਨ ਪਾਇਆ, ਸਗੋਂ ਉਹਨਾਂ ਨੂੰ ਨੈਤਿਕ ਸਿੱਖਿਆ ਜਿਹੜੀ ਉਹਦੇ ਤੇ ਵੀ ਬਹੁਤ ਜ਼ੋਰ ਦਿੱਤਾ ਵੀ ਤੁਸੀਂ ਪਰਿਵਾਰ ਦੇ ਵਿੱਚ, ਸਮਾਜ ਦੇ ਵਿੱਚ ਆਉਣ ਵਾਲੀਆਂ ਜਿਹੜੀਆਂ ਤੁਹਾਡੀਆਂ ਪਰਿਵਾਰਕ ਜ਼ਿੰਮੇਵਾਰੀਆਂ ਉਹ ਕਿਵੇਂ ਨਿਭਾਉਣੀਆਂ, ਇਹ ਇਹਨਾਂ ਦਾ ਖਾਸ ਯੋਗਦਾਨ ਹੈ।
ਨੇ ਐਸਾ ਮਿਸ਼ਰ ਬਣਾਇਆ, ਚੁਣ ਕੇ ਪੰਜ ਪਿਆਰੇ ਜੀ, ਉਹਨਾਂ ਨੂੰ ਅੰਮ੍ਰਿਤ ਪਾਨ ਕਰਾਇਆ।
ਚੁਣ ਕੇ ਪੰਜ ਪਿਆਰੇ ਜੀ,
ਉਹਨਾਂ ਨੂੰ ਅੰਮ੍ਰਿਤ ਪਾਨ ਕਰਾਇਆ। ਹੱਥ ਤੇਗ ਫੜਾ ਦਿੱਤੀ, ਹੱਥ ਤੇਗ ਫੜਾ ਦਿੱਤੀ, ਕਰਨ ਲਈ ਦੇਸ਼ ਕੌਮ ਦੀ ਰਾਖੀ। ਚਾਅ ਚੜ੍ਹਦਾ ਸਿੰਘਾਂ ਨੂੰ ਆਉਂਦੀ ਸਾਲ ਤੋਂ ਬਾਅਦ ਵਿਸਾਖੀ। ਚਾਅ ਚੜ੍ਹਦਾ ਸਿੰਘਾਂ ਨੂੰ ਆਉਂਦੀ ਸਾਲ ਤੋਂ ਬਾਅਦ ਵਿਸਾਖੀ।
ਤੇ ਸਿਫਤ ਕਰੀ ਨਾ ਜਾਵੇ। ਉਹ ਤਾਰੇ ਸਤਿਗੁਰ ਨੇ ਜਿਸ ਨੂੰ ਕਿਤੇ ਜਗ੍ਹਾ ਨਾ ਥਿਆਵੇ। ਉਹ ਤਾਰੇ ਸਤਿਗੁਰ ਨੇ ਜਿਸ ਨੂੰ ਕਿਤੇ ਜਗ੍ਹਾ ਨਾ ਥਿਆਵੇ। ਅੱਕੀ ਅਮਲਾਂ ਤੇ ਸੀ, ਅੱਕੀ ਅਮਲਾਂ ਤੇ ਸੀ, ਰੀਠੇ ਨਾਲ ਰਸਾਂ ਦੇ ਭਰ ਗਏ। ਤੁਹਾਡੇ ਦਰਸ਼ਨ ਕਰਕੇ ਜੀ ਪਾਪੀ ਜੀਵ ਅਨੇਕਾਂ ਤਰ ਗਏ। ਤੁਹਾਡੇ ਦਰਸ਼ਨ ਕਰਕੇ ਜੀ ਪਾਪੀ ਜੀਵ ਅਨੇਕਾਂ ਤਰ ਗਏ। ਬੰਦਾ ਭੁੱਖਾ ਮਾਇਆ ਦਾ, ਬੰਦਾ ਭੁੱਖਾ ਮਾਇਆ ਦਾ, ਉਹਨੇ ਜੋੜੇ ਕਈ ਖਜ਼ਾਨੇ। ਉਹਨੂੰ ਗਿਆਨ ਕਰਾਤਾ ਸੀ ਸੂਈ ਦੇ ਕੇ ਕਿਸੇ ਬਹਾਨੇ। ਉਹਨੂੰ ਗਿਆਨ ਕਰਾਤਾ ਸੀ ਸੂਈ ਦੇ ਕੇ ਕਿਸੇ ਬਹਾਨੇ। ਮਾਇਆ ਸੰਗ ਜਾਂਦੀ ਨਾ, ਇੱਥੇ ਕਈ ਲੋੜ ਕੇ ਤਰ ਗਏ। ਤੁਹਾਡੇ ਦਰਸ਼ਨ ਕਰਕੇ ਜੀ ਪਾਪੀ ਜੀਵ ਅਨੇਕਾਂ ਤਰ ਗਏ। ਤੁਹਾਡੇ ਦਰਸ਼ਨ ਕਰਕੇ ਜੀ ਪਾਪੀ ਜੀਵ ਅਨੇਕਾਂ ਤਰ ਗਏ। ਪਿੰਡ ਸ਼ਹਿਰ ਤੁਲੰਬੇ ਦੇ, ਪਿੰਡ ਸ਼ਹਿਰ ਤੁਲੰਬੇ ਦੇ, ਜਾ ਕੇ ਸੱਜਣ ਠੱਗ ਨੂੰ ਤਾਰਿਆ।
ਉੱਚਾ ਤੁਹਾਡਾ ਸਥਾਨ ਹੈ, ਪਰ ਸਾਡੇ ਦਿਲ ਵਿੱਚ ਰਹਿਣਾ ਸਭ ਤੋਂ ਉੱਚਾ ਤੁਹਾਡਾ ਸਥਾਨ ਹੈ।
ਗਿਆਨ ਦੀ ਇੱਕ ਕਿਆਰੀ ਵਿੱਚ ਜੋ ਫੁੱਲ ਤੁਸੀਂ ਉਗਾਏ ਨੇ, ਬੱਚਿਆਂ ਦੀ ਸਫਲਤਾ ਲਈ ਜੋ ਬਚਨ ਕੀਤੇ ਤੁਸੀਂ ਸਾਰੇ ਆਪ ਪੁਗਾਏ ਨੇ। ਬੱਚਿਆਂ ਦੀ ਸਫਲਤਾ ਲਈ ਜੋ ਬਚਨ ਕੀਤੇ ਤੁਸੀਂ ਸਾਰੇ ਆਪ ਪੁਗਾਏ ਨੇ। ਅਸੀਂ ਭੁੱਲਦੇ ਨਹੀਂ ਤੁਹਾਨੂੰ, ਤੁਸੀਂ ਵੀ ਸਾਨੂੰ ਯਾਦ ਰੱਖਿਓ, ਆਪਣੀਆਂ ਯਾਦਾਂ ਵਿੱਚ ਆਬਾਦ ਰੱਖਿਓ, ਸਾਨੂੰ ਆਪਣੀਆਂ ਯਾਦਾਂ ਵਿੱਚ ਆਬਾਦ ਰੱਖਿਓ।
ਸਭ ਤੋਂ ਪਹਿਲਾਂ ਮੈਂ ਸਾਰੇ ਸਰੋਤਿਆਂ ਨੂੰ 1993 ਦੇ ਹਾੜੀ ਦੇ ਉਹ ਦਿਨ ਦੇ ਵਿੱਚ ਲੈ ਕੇ ਜਾਣਾ ਚਾਹੁੰਦਾ ਹਾਂ, ਜਦੋਂ ਇੱਕ 26 ਕੁ ਸਾਲ ਦਾ ਲੜਕਾ ਮੇਰੇ ਵਾਂਗੂ ਹੀ ਪਤਲਾ, ਮੇਰੇ ਇੱਕ ਜਿੰਨਾ ਹੀ ਉੱਚਾ ਤੇ ਤੂੜੀ ਦੀ ਪੰਡ ਬੰਨ੍ਹ ਰਿਹਾ।
ਤੇ ਪਿੰਡ ਦਾ ਇੱਕ ਬੰਦਾ ਉਹਨਾਂ ਨੂੰ ਆ ਕੇ ਦੱਸਦਾ ਹੈ ਵੀ ਜੀ ਤੁਹਾਡੀ ਸਿਲੈਕਸ਼ਨ ਹੋ ਚੁੱਕੀ ਹੈ ਤੇ ਤੁਸੀਂ ਹੁਣ ਜਾ ਕੇ ਜੁਆਇਨ ਕਰਨਾ ਹੈ। ਤੂੜੀ ਦੇ ਲੜ ਬਿਨਾਂ ਬੰਨੇ ਉਸੇ ਤਰ੍ਹਾਂ ਛੱਡ ਕੇ ਉਹ ਡੱਬੀਆਂ ਦੇ ਮੁੱਕੇ ਦਾ ਮੜਾਸਾ ਮਾਰੀ ਜੋ ਲੜਕਾ ਸੀ, ਉਹ ਸਨ ਮੇਰੇ ਪਾਪਾ ਸਰਦਾਰ ਕੇਸਰ ਸਿੰਘ ਜੀ। ਤੇ ਉਹ ਮਤਲਬ ਜਾ ਕੇ ਜੁਆਇਨ ਕਰਦੇ ਆ ਬੱਪ ਦੇ ਸਕੂਲ ਦੇ ਵਿੱਚ। ਤੇ ਅੱਜ ਪਰਮਾਤਮਾ ਦੀ ਮਿਹਰ ਨਾਲ ਉਹ ਇੱਥੇ ਆਪਾਂ ਉਹਨਾਂ ਦੇ ਵਿਦਾਇਗੀ ਸਮਾਰੋਹ ਦੇ ਵਿੱਚ ਸ਼ਾਮਲ ਹੋ ਰਹੇ ਹਾਂ। ਮੈਨੂੰ ਮਾਣ ਹੈ ਆਪਣੇ ਪਾਪਾ ਤੇ, ਤੇ ਮੇਰਾ ਮਾਣ ਹੋਰ ਇਸ ਕਰਕੇ ਵੱਧ ਜਾਂਦਾ ਹੈ ਕਿ ਮੇਰੇ ਮੰਮੀ ਨੂੰ ਵੀ ਉਹਨਾਂ ਨੇ ਆਪਣੇ ਬਰਾਬਰ ਪੀਟੀ ਅਧਿਆਪਕ ਦੇ ਤੌਰ ਤੇ ਸੀਪੀਐਡ ਕਰਵਾ ਕੇ ਉਹ ਉਹਨਾਂ ਨੇ ਉਸ ਅਹੁਦੇ ਤੇ ਪਹੁੰਚਾਇਆ।
ਨਿਵਰਤ ਸਰਕਾਰੀ ਨੌਕਰੀ ਤੋਂ ਆਪਣੇ ਹੋਰ ਰੁਝੇਵੇਂ ਤੁਸੀਂ ਲੱਖ ਰੱਖਣਾ, ਜਾਣਾ ਮੇਲਿਆਂ ਤੇ ਘੁੰਮੋ ਜੱਗ ਸਾਰਾ, ਮਲਕਾਣੇ ਸਕੂਲ ਦਾ ਥੋੜਾ ਜਿਹਾ ਪੱਖ ਰੱਖਣਾ। ਖੇਡ ਅਖਾੜਿਆਂ 'ਚ ਤੁਹਾਡੀ ਰਹੇ ਝੰਡੀ, ਇਹਨਾਂ ਖਿਡਾਰੀਆਂ ਦੇ ਪਾਰਖੂ ਅੱਖ ਰੱਖਣਾ। ਤੁਹਾਡੇ ਜੱਗ ਤੇ ਮੁਰੀਦ ਨੇ ਬਹੁਤ ਬੈਠੇ, ਸਮਾਂ ਸਾਡੇ ਲਈ ਉਹਨਾਂ ਤੋਂ ਵੱਖ ਰੱਖਣਾ। ਰਹਿਣਾ ਖਿੜੇ ਗੁਲਾਬ ਦੇ ਫੁੱਲ ਵਾਂਗੂ, ਵਧਾ ਕੇ ਦੋਸਤੀ ਦਾ ਸਦਾ ਹੀ ਹੱਥ ਰੱਖਣਾ, ਵਧਾ ਕੇ ਦੋਸਤੀ ਦਾ ਸਦਾ ਹੀ ਹੱਥ ਰੱਖਣਾ। ਅੱਜ ਦੇ ਸਮਾਗਮ ਦੇ ਕੇਂਦਰ ਬਿੰਦੂ ਸਰਦਾਰ ਕੇਸਰ ਸਿੰਘ ਜੀ, ਉਹਨਾਂ ਦਾ ਪਰਿਵਾਰ, ਉਹਨਾਂ ਦੇ ਦੋਸਤ, ਰਿਸ਼ਤੇਦਾਰ ਤੇ ਅੱਜ ਦੇ ਸਮਾਗਮ ਦੀ ਪ੍ਰਧਾਨਗੀ ਕਰ ਰਹੇ ਪਿੰਡ ਮਲਕਾਣਾ ਦੀ ਗ੍ਰਾਮ ਪੰਚਾਇਤ ਦੇ ਸਰਪੰਚ ਸਰਦਾਰ ਰਾਮਪਾਲ ਸਿੰਘ ਜੀ ਤੇ ਸਮੂਹ ਪੰਚਾਇਤ ਮੈਂਬਰ ਸਾਹਿਬਾਨ।
ਪ੍ਰੋਗਰਾਮ ਦੀ ਪ੍ਰਧਾਨਗੀ ਕਰ ਰਹੇ ਸਰਪੰਚ ਰਾਮਪਾਲ ਜੀ, ਸਮੁੱਚੀ ਪੰਚਾਇਤ, ਸਾਬਕਾ ਸਰਪੰਚ, ਮੁੱਖ ਮਹਿਮਾਨ ਕੁਛ ਕਾਰਨਾਂ ਕਰਕੇ ਭਾਵੇਂ ਸ਼ੈਲੀ ਜਿੰਦਰ ਜੀ ਸਾਡੇ ਇੱਥੇ ਹਾਜ਼ਰ ਨਹੀਂ ਹੋ ਸਕੇ, ਮੁੱਖ ਅਧਿਆਪਕ ਜੀ, ਸਮੂਹ ਸਟਾਫ, ਐਸਐਮਸੀ ਕਮੇਟੀ, ਬਾਹਰੋਂ ਆਏ ਮੇਰੇ ਅਧਿਆਪਕ ਸਾਥੀ, ਰਿਸ਼ਤੇਦਾਰ, ਦੋਸਤ ਤੇ ਉਸ ਤੋਂ ਬਾਅਦ ਦੇਸ਼ ਦਾ ਆਉਣ ਵਾਲਾ ਭਵਿੱਖ, ਪਿਆਰੇ ਵਿਦਿਆਰਥੀ, ਮੈਂ ਬਹੁਤ ਹੀ ਧੰਨਵਾਦੀ ਹਾਂ ਇੱਥੇ ਪਹੁੰਚਣ ਤੇ। ਮੈਂ ਧੰਨਵਾਦੀ ਹਾਂ ਸਭ ਤੋਂ ਪਹਿਲਾਂ ਮੇਰੇ ਮਾਤਾ ਪਿਤਾ, ਜਿਨ੍ਹਾਂ ਨੇ ਮੈਨੂੰ ਜਨਮ ਦਿੱਤਾ, ਪੜ੍ਹਾਇਆ ਲਿਖਾਇਆ, ਇੱਕ ਵਧੀਆ ਜ਼ਿੰਦਗੀ ਜਿਉਣ ਦੇ ਕਾਬਲ ਕੀਤਾ। ਕੱਲਾ ਆਪ ਅੱਗੇ ਨਿਕਲ ਜਾਣਾ, ਉਹਦੇ ਨਾਲ ਇੱਜ਼ਤ ਨਹੀਂ ਬਣਦੀ। ਸਮਾਜ ਨੂੰ ਅੱਗੇ ਲੈ ਕੇ ਚੱਲੋ।
ਪਿੰਡ ਨੂੰ ਅੱਗੇ ਲੈ ਕੇ ਚਲੋ, ਜਿੰਨੀ ਕੋਸ਼ਿਸ਼ ਹੁੰਦੀ ਹੈ। ਚੱਲ ਅਸੀਂ ਇੱਕ ਮੁਲਾਜ਼ਮ ਹੋਣ ਦੇ ਨਾਤੇ ਅਸੀਂ ਬੱਚਿਆਂ ਨੂੰ ਸੇਧ ਦੇ ਸਕਦੇ ਹਾਂ। ਰਾਜਨੀਤੀ ਦਾ ਕੁਛ ਵੱਖਰਾ ਹੁੰਦਾ ਸਿਸਟਮ, ਪਰ ਰਾਜਨੀਤਿਕ ਪੈਦਾ ਕਿੱਥੋਂ ਹੁੰਦੇ ਆ? ਉਹ ਵੀ ਬੱਚਿਆਂ ਤੋਂ ਹੀ ਪੈਦਾ ਹੁੰਦੇ ਆ ਨਾ। ਜੇ ਅਸੀਂ ਬੱਚਿਆਂ ਨੂੰ ਵਧੀਆ ਸਿੱਖਿਆ ਦੇਵਾਂਗੇ, ਚੰਗੇ ਸ਼ਹਿਰੀ ਬਣਾਵਾਂਗੇ, ਚੰਗੇ ਗੁਣ ਪੈਦਾ ਕਰਾਂਗੇ, ਤਾਂ ਹੀ ਉਹ ਅੱਗੇ ਚੰਗੇ ਰਾਜਨੀਤਿਕ, ਚੰਗੇ ਅਹੁਦਿਆਂ ਉੱਤੇ ਤੇ ਸਾਡੀ ਇੱਕ ਧਰਤੀ ਨਾਲ ਜੁੜੇ ਲੋਕਾਂ ਨੂੰ ਪਛਾਣ ਸਕਦੇ ਆ। ਸਾਡੀਆਂ ਸਮਾਜ ਪ੍ਰਤੀ ਕੁਝ ਜ਼ਿੰਮੇਵਾਰੀਆਂ ਹੁੰਦੀਆਂ ਨਾ, ਉਹਨਾਂ ਨੂੰ ਨਿਭਾਉਣਾ ਸਾਡੇ ਫਰਜ਼ ਹੁੰਦੇ ਹੈਗੇ। ਸਾਡੇ ਕੁਝ ਫਰਜ਼ ਹੁੰਦੇ ਨੇਗੇ, ਉਹਨਾਂ ਨੂੰ ਨਿਭਾਉਣਾ ਇੱਕ। ਦੂਜਾ ਇੱਕ ਰਹਿ ਗਿਆ ਸੀਗਾ, ਮੇਰੇ ਨਾਲ ਅੱਗੇ ਵਧਣ ਵਿੱਚ ਪਰਿਵਾਰ ਨੇ ਸਾਥ ਦਿੱਤਾ ਹੀ ਦਿੱਤਾ, ਮੇਰੀ ਧਰਮ ਪਤਨੀ ਸ਼੍ਰੀਮਤੀ ਅਮਰੀਕ ਰਾਣੀ, ਇਹਨਾਂ ਦਾ ਮੈਨੂੰ ਕੋਈ ਮੈਂ ਵਡਿਆਈ ਵਾਲੀ ਗੱਲ ਨਹੀਂ ਕਰਦਾ, ਜਿਹੜੀ ਇੱਥੇ ਗੱਲਾਂ ਕਰੀਆਂ ਨਾ ਵੀ ਇਕੱਲੀ ਵਡਿਆਈ ਕਰ ਜਾਣੀ, ਉਹ ਵੱਖਰੀ ਕੀ ਹੁੰਦੀ ਹੈ, ਚੀਜ਼ ਹੁੰਦੀ ਹੈ। ਇਕੱਲਾ ਬੰਦਾ ਕੁਛ ਨਹੀਂ ਕਰਦਾ। ਅੱਜ ਸਮਾਜ ਟੁੱਟ ਰਿਹਾ ਹੈ।
ਆਪੇ ਰੱਬਾ ਬੜੇ ਜ਼ਰੂਰੀ, ਐਵੇਂ ਕਿਤੇ ਲਕੋਵੀਂ ਨਾ। ਇੱਕ ਹੋਰ ਜ਼ਿਆ ਸੁਣੀ ਦਾਤਿਆ, ਹੋ ਨਹੀਂ ਸਕਦਾ, ਰੱਬ ਮਾਂ ਤੋਂ ਵੱਡਾ ਹੋ ਨਹੀਂ ਸਕਦਾ, ਇਹ ਤੋਂ ਹੋਰ ਕੋਈ ਰਿਸ਼ਤਾ ਹੋ ਨਹੀਂ ਸਕਦਾ। ਜ਼ੋਰ ਬਥੇਰਾ ਲਾਉਣਾ ਮੈਂ, ਸੁਪਨੇ ਦੇ ਵਿੱਚ ਆਇਆ ਕਰ ਮਾਂ, ਬਸ ਸੁਪਨੇ ਦੇ ਵਿੱਚ ਆਇਆ ਕਰ ਮਾਂ, ਤੈਨੂੰ ਜੱਫੀ ਪਾ ਕੇ ਰੋਣਾ ਮੈਂ, ਬਸ ਸੁਪਨੇ ਦੇ ਵਿੱਚ ਆਇਆ ਕਰ। ਏਦਾਂ ਲੱਗਦਾ ਦੁਨੀਆ ਉੱਤੇ ਕਿਤੇ ਵੀ ਮੇਰਾ ਜ਼ਿਕਰ ਨਹੀਂ, ਜਿੰਨਾ ਤੂੰ ਸੀ ਕਰਦੀ ਮਾਂ ਨੀ ਮੇਰਾ ਹੋਰ ਕਿਸੇ ਨੂੰ ਫਿਕਰ ਨਹੀਂ। ਭਾਵੇਂ ਦੁਨੀਆ ਪਿੱਛੇ ਲਾ ਲੈਣੀ, ਦੌਲਤ ਵੀ ਬੜੀ ਕਮਾ ਲੈਣੀ, ਹਰ ਸ਼ੈ ਕੀਮਤੀ ਪਾ ਲੈਣੀ ਮੈਂ, ਤੈਨੂੰ ਨੀ ਮੁੜ ਕੇ ਪਾਉਣਾ ਮੈਂ, ਸੁਪਨੇ ਦੇ ਵਿੱਚ ਆਇਆ ਕਰ ਮਾਂ, ਬਸ ਸੁਪਨੇ ਦੇ ਵਿੱਚ ਆਇਆ ਕਰ ਮਾਂ, ਤੈਨੂੰ ਜੱਫੀ ਪਾ ਕੇ ਰੋਣਾ ਮੈਂ, ਬਸ ਸੁਪਨੇ ਦੇ ਵਿੱਚ ਆਇਆ ਕਰ। ਧੰਨਵਾਦ।